ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਤੇ ਜੀ ਆਪ ਸਭ ਦਾ ਸਵਾਗਤ ਹੈ ਜੀ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਵਰਕ ਕੀਤੇ ਜੀ। ਸਾਰੇ ਸੂਟ ਹੀ ਬਹੁਤ ਸੋਹਣੇ ਤੇ ਫਿਨਿਸ਼ਿੰਗ ਦੇ ਨਾਲ ਜੀ ਸੋਹਣੇ ਸੂਟ ਹੋਣਗੇ ਜੀ। ਆਪਾਂ ਇਹ ਘੇਰੇ ਤੇ ਬਾਜੂ ਤੇ ਵਰਕ ਕੀਤਾ ਹੋਇਆ ਤੇ ਪੌਂਚੇ ਤੇ ਕੀਤਾ ਹੋਇਆ। ਅਗਲਾ ਸੂਟ ਹੈ ਜੀ, ਆਪਾਂ ਪੈਚ ਵਰਕ ਕੀਤਾ ਹੋਇਆ, ਪਿਸਤਾ ਕਲਰ ਦਾ ਸੂਟ ਹੈ ਜੀ। ਪੈਚ ਲਗਾ ਕੇ ਵੇਲ ਤੇ ਆਪਾਂ ਨੇ ਕੀਤੀ ਪੈਚ ਨਾਲ ਵੇਲ ਤੁਸੀਂ ਕੋਈ ਮਰਜ਼ੀ ਪਾ ਸਕਦੇ ਆ, ਪਰ ਲੁੱਕ ਐਦਾਂ ਦੀ ਦਿੱਤੀ ਜਾਊਗੀ। ਕੋਈ ਵੀ ਸੂਟ ਨੂੰ ਵੇਲ ਤੁਸੀਂ ਆਪਦੇ ਮੁਤਾਬਕ ਕਿਸੇ ਤਰ੍ਹਾਂ ਦੀ ਪਾ ਸਕਦੇ ਆ। ਤੇ ਆਹ ਆਪਾਂ ਨੇ ਕੀਤਾ ਸੀ ਛੋਟੀ ਬੂਟੀ ਤੇ ਕਲੀਆਂ ਪਾ ਕੇ ਤਿੰਨ ਫਲਾਵਰ ਹੈ ਜੀ। ਤੇ ਇਹਨਾਂ ਦਾ ਪ੍ਰਾਈਜ਼ ਜੀ ਬਹੁਤ ਘੱਟ ਪ੍ਰਾਈਜ਼ ਪਊਗਾ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਨਾ ਦਿੱਤੇ ਹੋਏ ਨੰਬਰਾਂ 'ਤੇ WhatsApp ਕਰ ਸਕਦੇ ਹੋ ਤੁਸੀਂ। ਤੇ ਅਗਲਾ ਕਲਰ ਵੀ ਆਪਾਂ ਇੱਦਾਂ ਹੀ ਕੀਤਾ ਸੀ ਜੀ, ਇਹੀ ਕਲਰ ਕੰਬੀਨੇਸ਼ਨ। ਤੇ ਆਪਾਂ ਇਹ ਵੀ ਆਪਾਂ ਹੀ ਬਣਾਇਆ ਸੀ ਪੈਚ ਲਗਾ ਕੇ। ਇਹਦੇ ਪੈਚ ਘੇਰੇ 'ਤੇ ਹੈ ਨਹੀਂ, ਚਾਰ ਚੁਫੇਰੇ ਬੇਲ ਹੈ ਕੋਰਨਰਾਂ 'ਤੇ, ਇਹ ਬਾਜੂ 'ਤੇ ਪੌਂਚਾ ਕੀਤਾ ਹੋਇਆ। ਅਗਲਾ ਸੂਟ ਆ ਗਿਆ ਜੀ ਬਲੈਕ ਕਲਰ ਦਾ। ਬਲੈਕ ਕਲਰ ਆਪਾਂ ਤਿੱਲਾ ਤੇ ਥਰੈਡ 'ਚ ਤਿਆਰ ਕੀਤਾ ਹੋਇਆ, ਬਾਜੂ, ਪੌਂਚੇ ਤੇ ਘੇਰਾ। ਇਹ ਵੀ ਬਹੁਤ ਸੋਹਣਾ ਬਣਿਆ। ਥੋੜ੍ਹਾ ਜਿਹਾ ਕਲਰ ਦਾ ਚੇਂਜ ਹੋ ਗਿਆ, ਕਲਰ ਬਲੈਕ ਹੈ ਜੀ। ਇਹ ਥੋੜ੍ਹਾ ਜਿਹਾ ਧੁੱਪ ਪੈਣ ਨਾਲ ਨਾ ਤੇ ਜ਼ਿਆਦਾ ਉਹ ਹੋ ਗਿਆ। ਇਹ ਆਪਾਂ ਦਿਨੇ ਬਣਾਈ ਸੀ ਵੀਡੀਓ। ਵੀਡੀਓ ਆਪਾਂ ਬਾਹਰ ਬਣਾ ਲੈਂਦੇ ਹਾਂ, ਉਹ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਂਦਾ। ਤੇ ਪਰ ਸੂਟ ਬਣਿਆ ਬਹੁਤ ਸੋਹਣਾ ਇਹ। ਇਹ ਹੈਗਾ ਬਲੈਕ ਕਲਰ ਦਾ ਜੀ। ਤੇ ਇਦੋਂ ਅਗਲਾ ਸੂਟ ਜੀ ਵੀ ਬਹੁਤ ਸੋਹਣਾ ਹੋਇਆ, ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਤੀ ਜੀ। ਤੇ ਇਹ ਥੋੜ੍ਹਾ ਇਹ ਜ਼ਿਆਦਾ ਕਰਨਾ ਮੈਂ ਨਾ ਇੰਸਟਾਗ੍ਰਾਮ ਪੇਜ 'ਤੇ ਪਾਉਂਦੀ ਹੁੰਦੀ ਹਾਂ ਵੀਡੀਓ, ਤੇ YouTube 'ਤੇ ਮੈਂ ਹੁਣੀ ਪਾਉਣ ਲੱਗੀ ਹਾਂ। ਤੇ ਕੋਈ ਜਿਹੜੇ ਆਪਣੇ ਕੋਲੇ ਪਹਿਲਾਂ ਡਿਜ਼ਾਈਨ ਕਈ ਬਣੀਆਂ ਪਈਆਂ ਵੀਡੀਓ, ਤੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਇਹ ਵੀਡੀਓ ਆਪਣੇ ਕੋਲੇ 2 ਮਹੀਨੇ ਪਹਿਲਾਂ ਦੀ ਬਣੀ ਹੋਈ ਸੀ ਤੇ ਬਣਿਆ ਬਹੁਤ ਸੋਹਣਾ ਸੂਟ ਸੀ। ਇਹਦੀ ਵੀਡੀਓ ਮੈਂ YouTube 'ਤੇ ਨਹੀਂ ਪਾਈ ਸੀ, ਆਪਾਂ ਇੰਸਟਾਗ੍ਰਾਮ 'ਤੇ ਪਾਉਂਦੇ ਹੁੰਦੇ ਜ਼ਿਆਦਾ ਕਰਨੇ। ਤੇ ਆਹ ਸੂਟ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਇਹ ਘੇਰੇ 'ਤੇ ਤੇ ਬਾਜੂ 'ਤੇ ਵਰਕ ਹੈ। ਸਾਰੇ ਸੂਟ ਹੀ ਬਹੁਤ ਸੋਹਣੇ ਵਰਕ ਕੀਤੇ ਹੋਏ ਆ। ਆਪਾਂ ਨੇ ਇਹਦੇ 'ਚ ਥਰੈਡ ਯੂਸ ਕੀਤਾ ਹੋਇਆ ਤੇ ਲੱਗਦਾ ਤਿੱਲੇ ਦੀ ਤਰ੍ਹਾਂ, ਤੇ ਬਣਿਆ ਬਹੁਤ ਸੋਹਣਾ ਜੀ। ਇਹ ਲਾਈਟ ਜਿਹਾ ਕਲਰ ਹੈ, ਘੇਰੇ ਬਾਜੂ 'ਤੇ ਵਰਕ ਹੈ। ਤੇ ਪ੍ਰਾਈਜ਼ ਆਪਣੇ ਥੋੜ੍ਹੇ ਬਹੁਤ ਘੱਟ ਪ੍ਰਾਈਜ਼ ਹੋਣਗੇ ਜੀ। ਜੀ ਕਲਰ ਬਹੁਤ ਸੋਹਣਾ ਇਹ ਵਾਲਾ। ਤੇ ਅੱਗੋਂ ਅਗਲਾ ਕਲਰ ਆ ਗਿਆ ਜੀ, ਆਪਾਂ ਨੇ ਕੀਤਾ ਸੀ ਚਾਕਾਂ 'ਤੇ, ਉੱਪਰ ਬੇਲ ਪਾ ਕੇ ਚਾਕਾਂ 'ਤੇ, ਜਿੰਨੇ ਚਾਕ ਹੁੰਦੇ ਨਿੱਕੀ ਬੂਟੀ ਦੇ ਨਾਲ ਇਹ ਵੀ ਤਿਆਰ ਕੀਤਾ ਹੋਇਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਜੀ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਇਹ ਹੈਗਾ। ਥੋੜ੍ਹਾ ਜਿਹਾ ਇਹਦਾ ਵੀ ਕਲਰ ਚੇਂਜ ਹੋ ਗਿਆ। ਇਹ ਜਿਵੇਂ ਕਹਿੰਦੇ ਆ ਮੋਰ ਪੰਖੀਆ ਕਲਰ, ਉੱਦਾਂ ਦਾ ਸੂਟ ਹੈ। ਤੇ ਆਹ ਵਾਲਾ ਵੀ ਲਾਈਟ ਕਲਰ 'ਤੇ, ਆਪਾਂ ਸਾਰੇ ਸੂਟ ਹੀ ਲਾਈਟ ਕਲਰ ਦੇ ਕੀਤੇ ਹੋਏ ਆ ਤਿਆਰ ਜੀ। ਇਹ ਵੀ ਨਵਾਂ ਡਿਜ਼ਾਈਨ ਆਇਆ ਸੀ ਜੀ, ਨਿਊ ਡਿਜ਼ਾਈਨ ਸੀ। ਵਰਕ ਤੁਸੀਂ ਕਿਸੇ 'ਤੇ ਕਸਟਮਾਈਜ਼ ਕਰਾ ਸਕਦੇ ਆ, ਭਾਵੇਂ ਦੋਵੇਂ ਵੇਲਾਂ 'ਤੇ ਫਲਾਵਰ ਪਾ ਸਕਦੇ ਹਾਂ। ਇਹ ਆਪਣੇ ਕੋਲ ਸੀ ਕੋਰਨਰਾਂ 'ਤੇ ਤੇ ਕਟ ਵਰਕ ਦਾ ਸੀ ਸੂਟ ਬਣਿਆ ਹੋਇਆ। ਇਹ ਸੋ ਬਹੁਤ ਸੋਹਣਾ ਬਣਿਆ ਜੀ। ਆਪਣੇ ਕੋਲੇ ਤਾਂ ਬਹੁਤ ਚਿਰ ਦਾ ਟਾਈਮ ਦਾ ਚੱਲੀ ਜਾਂਦਾ ਵਰਕ।
ਆਹ ਆਪਾਂ ਕਰਾਇਆ ਸੀ ਬਾਂਦਲੇ 'ਚ ਵਰਕ ਕਰਾਇਆ ਸੀ। ਤੁਸੀਂ ਚਾਹੇ ਤੁਸੀਂ ਤਿੱਲੇ 'ਚ ਵੀ ਕਰਾ ਸਕਦੇ ਆ, ਜ਼ਿਆਦਾ ਕਰਨੇ ਤਿੱਲੇ 'ਚ, ਬਾਂਦਲੇ 'ਚ ਸੋਹਣਾ ਲੱਗੂਗਾ ਇਹ ਡਿਜ਼ਾਈਨ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਘੇਰੇ 'ਤੇ ਕਲੀਆਂ ਪਾ ਕੇ ਆਹ ਆਪਣੇ ਬਾਜੂ 'ਤੇ ਕੀਤਾ ਹੋਇਆ। ਇਹ ਨੈਚੁਰਲ ਕਰੇਪ 'ਤੇ ਕੀਤਾ ਹੋਇਆ ਜੀ, ਬਹੁਤ ਸੋਹਣਾ ਬਣਿਆ ਹੋਇਆ ਵੀ ਜੀ। ਇਹ ਕਲਰ ਤੁਸੀਂ ਕਿਸੇ 'ਤੇ ਕਰਵਾ ਸਕਦੇ ਆ, ਕਲਰ ਕੰਬੀਨੇਸ਼ਨ ਇਹ ਵੀ ਸੋਹਣਾ, ਤੁਸੀਂ ਕਿਸੇ ਵੀ ਕਲਰ 'ਤੇ ਕਰਵਾ ਸਕਦੇ ਹੋ ਕਸਟਮਾਈਜ਼। ਅਤੇ ਇਹਦੋਂ ਅਗਲਾ ਕਲਰ ਹੈਗਾ ਜੀ, ਆਪਾਂ ਨੇ ਕੀਤਾ ਮੈਚਿੰਗ ਸੂਟ। ਇਹਦੀ ਪਲੇਨ ਵਾਈਟ ਬਾਟਮ ਹੈ, ਸ਼ਰਟ ਹੈਗੀ ਹੈ ਰੈੱਡ ਕਲਰ ਦੀ। ਇਹ ਇੱਕ ਹੀ ਥਰੈਡ ਲੱਗੂਗਾ, ਇੱਕ ਕਲਰ ਦਾ ਥਰੈਡ ਲੱਗੂਗਾ ਜੀ। ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਹਦੋਂ ਅਗਲਾ ਵੀ ਆਪਣੇ ਕੋਲੇ ਬਣਿਆ ਨੈਕ, ਬਾਜੂ ਤੇ ਪੌਂਚੇ। ਇਹ ਸ਼ਰਟ ਇੱਧਰੋਂ ਬਸ ਇਕੱਲੇ ਨੈਕ ਤੇ ਬਣਿਆ ਹੋਇਆ, ਕੋਰਨਰਾਂ ਤੇ ਬਣਿਆ ਹੋਇਆ। ਇਹਦੋਂ ਅਗਲਾ ਵੀ ਬੇਲਾਂ ਪਾ ਕੇ, ਚਾਹੇ ਤੁਸੀਂ ਵੀ ਕਰ ਸਕਦੇ ਆ, ਲੈਸਾਂ ਵੀ ਕੱਢ ਸਕਦੇ ਆ ਜੀ। ਤੇ ਬਾਜੂ ਤੇ ਕੱਟ ਵਰਕ ਬੇਲ, ਤੇ ਤੁਸੀਂ ਚਾਹੇ ਕੱਟ ਵਰਕ ਨਹੀਂ ਵੀ ਕਰਾਉਣਾ, ਤੁਸੀਂ ਲੈਸਾਂ ਵੀ ਕੱਢ ਸਕਦੇ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਹੁਤ ਫਿਨਿਸ਼ਿੰਗ ਦੇ ਨਾਲ ਹੈ। ਤੁਸੀਂ ਗਰਮੀ ਵਾਲੇ ਸੂਟ ਤੇ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਜੀ। ਆਹ ਵੀ ਆਪਾਂ ਚੈੱਕ ਵਾਲੇ ਤੇ ਕੀਤਾ, ਬਹੁਤ ਸੋਹਣਾ ਬਣਿਆ ਹੋਇਆ। ਤੇ ਇਹਦੋਂ ਅਗਲਾ ਕਲਰ ਹੈ ਜੀ ਆਪਣੇ ਕੋਲੇ ਗ੍ਰੀਨ ਪੌਂਚੇ ਕੀਤੇ ਹੋਏ ਆ। ਆਹ ਦੇਖੋ ਜੀ, ਇਕੱਲੇ ਪੌਂਚੇ ਵਰਕ ਕੀਤੇ ਹੋਏ, ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਵੀ। ਸਾਰੇ ਸੂਟ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਓ ਜੀ, ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਜੀ। ਤੇ ਸਾਰੇ ਸੂਟ ਤੁਹਾਨੂੰ ਇਦਾਂ ਦੇ ਮਿਲਦੇ ਰਹਿਣਗੇ। ਵਰਕ ਆਹ ਡਿਜ਼ਾਈਨ ਤਾਂ ਜੀ ਸਾਡੇ ਬੁਟੀਕ ਦਾ ਫੇਮਸ ਡਿਜ਼ਾਈਨ ਹੈ ਜੀ, ਬਹੁਤ ਵਰਕ ਕਰਵਾਇਆ ਇਹ ਵਾਲਾ। ਤੇ ਆਹ ਸੂਟ ਵੀ, ਅਗਲਾ ਸੂਟ ਵੀ ਆ ਗਿਆ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਘੇਰੇ ਬੂਟੀ ਤੇ। ਤੇ ਜੀ ਆਹ ਛੋਟੀ ਬੂਟੀ ਤੇ ਆਹ ਆਪਾਂ ਕੀਤਾ ਹੋਇਆ ਚਾਕਾਂ ਤੇ ਫਲਾਵਰ ਤੇ ਬੇਲਾਂ ਪਾ ਕੇ ਬਾਜੂ ਤੇ ਸਲੀਵਸ ਤੇ ਬਹੁਤ ਸੋਹਣਾ ਵਰਕ ਹੋਇਆ। ਆਹ ਵਾਲਾ ਆਪਾਂ ਦੋ ਬੇਲਾਂ ਘੇਰੇ ਤੇ ਪਾ ਕੇ, ਬਾਕੀ ਤੁਸੀਂ ਕਿਸੇ ਤਰ੍ਹਾਂ ਕਸਟਮਾਈਜ਼ ਕਰਾ ਸਕਦੇ ਹੋ। ਉੱਪਰ ਨੂੰ ਵੇਲਾਂ ਵੀ ਚੜ੍ਹਾ ਸਕਦੇ ਆਪਾਂ, ਜਿਵੇਂ ਉੱਪਰ ਨੂੰ ਹੋ ਗਈਆਂ ਕਲੀਆਂ ਪਾ ਕੇ ਵੇਲਾਂ ਵੀ ਹੋ ਸਕਦੀਆਂ ਜੀ ਇਹ ਵੀ। ਤੇ ਆਹ ਹੈ ਘੇਰੇ ਤੇ ਤੇ ਬਾਜੂ ਤੇ ਜੀ। ਇਹ ਤੁਸੀਂ ਛੋਟੀ ਬੂਟੀ ਵੀ ਕਿਵੇਂ ਮਰਜ਼ੀ ਕਸਟਮਾਈਜ਼ ਕਰਾ ਸਕਦੇ ਹੋ ਜੀ। ਜਿਵੇਂ ਛੋਟੀ ਬੂਟੀ ਵੀ ਤੁਸੀਂ ਉੱਪਰ ਛੋਟੀ ਬੂਟੀ ਕਰਾ ਸਕਦੇ ਆ ਤੇ ਇਸ ਤਰ੍ਹਾਂ ਵੀ ਕਰਾ ਸਕਦੇ। ਅਸੀਂ ਦੋ ਡਿਜ਼ਾਈਨ ਤਿਆਰ ਕੀਤੇ ਸੀ ਇਹਦੇ ਨਾਲ ਦੇ। ਤੇ ਆਹ ਕਲਰ ਵੀ ਬਹੁਤ ਸੋਹਣਾ ਜੀ। ਬੇਲਾਂ ਤੁਸੀਂ ਆਪ ਕੇ ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੋਇਆ ਜੀ। ਸਾਰੇ ਡਿਜ਼ਾਈਨ ਹੀ ਇਸ ਵੀਡੀਓ ਦੇ ਵਿੱਚ ਬਹੁਤ।